ਵੱਡੇ ਲੱਗੇ ਨੇ ਕਿ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਨਹੀਂ ਹੋਈ ਜਿਹੜੇ ਲੋਕ ਉਹਦੇ ਦੋਸ਼ੀ ਸੀ। ਅਸਲ ਦੇ ਵਿੱਚ ਦੋਸ਼ੀ ਹੈ ਕੌਣ ਹੈ, ਪੂਰੇ ਪਰਦੇ ਚੱਕ ਦਿੱਤੇ ਨੇ ਔਰ ਤੁਹਾਡੇ ਸਾਹਮਣੇ ਹੁਣ ਮੈਂ ਇਹਦਾ ਵੀਡੀਓ ਸੁਣਾਉਣਾ। ਤਾਂ ਹੁਣ ਜਿਹੜੀ ਬੇਨਤੀ ਕੀਤੀ ਹੈ, ਇਹਨੂੰ ਪ੍ਰਮਾਣ ਕਰੇ, ਜਿਹੜਾ ਕਿ ਕਰਨਲ ਸਾਹਿਬ ਦੇ ਹੱਕ ਦੇ ਵਿੱਚ ਪੂਰਾ ਪੰਜਾਬ ਖੜ ਗਿਆ। ਤਾਂ ਤੁਸੀਂ ਵੀ ਇੱਕ ਆਪਣਾ ਯੋਗਦਾਨ ਪਾਉਣਾ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਪੰਜਾਬ ਦੇ ਵਿੱਚ
ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਕਰਨਲ ਮਾਮਲੇ ਦੇ ਅੰਦਰ, ਕਰਨਲ ਮਾਮਲੇ ਤੇ ਗੱਲ ਕਰਨਾ ਬਹੁਤ ਜ਼ਰੂਰੀ ਹੈ। ਕਰਨਲ ਮਾਮਲੇ ਦੇ ਅੰਦਰ ਇੱਕ ਨਵਾਂ ਖੁਲਾਸਾ ਹੋਇਆ ਹੈ। ਕਰਨਲ ਮਾਮਲਾ ਜਿਹੜਾ ਮੁੱਦਾ ਹੈ, ਉਹ ਬਹੁਤ ਜ਼ਿਆਦਾ ਇਸ ਟਾਈਮ ਹਾਈਪ ਬਣਾ ਚੁੱਕਿਆ ਹੈ ਤੇ ਸਾਡਾ ਗੱਲ ਕਰਨਾ ਬਹੁਤ ਜ਼ਰੂਰੀ ਹੈ। ਇਸ ਮੁਤੱਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਇੱਕ ਹੋਰ ਸਬੂਤ ਬਹੁਤ ਵੱਡਾ ਸਾਹਮਣੇ ਆ ਗਿਆ ਹੈ। ਇੰਸਪੈਕਟਰ ਨੇ ਆਪਣੇ ਮੂੰਹੋਂ ਦੱਸ ਦਿੱਤੀ ਹੈ, ਪੂਰੀ ਸੱਚਾਈ ਉਗਲ ਦਿੱਤੀ ਹੈ ਕਿ ਜਿਹੜਾ ਕਰਨਲ ਕੁੱਟਿਆ ਗਿਆ ਪੰਜਾਬ ਦੇ ਵਿੱਚ, ਇੱਕ ਬਹੁਤ ਵੱਡੀ ਪੋਸਟ ਦਾ ਬੰਦਾ। ਪੂਰੀ ਵੀਡੀਓ ਤੁਹਾਡੇ ਸਾਹਮਣੇ ਸੁਣਾਵਾਂਗੇ, ਪਰ ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਵੀਡੀਓ ਸੁਣਾਵਾਂ, ਮੇਰੀ ਇੱਕ ਅਪੀਲ ਹੈ, ਬੇਨਤੀ ਹੈ, ਕਿਉਂਕਿ ਇਹ ਉਹ ਵੀਡੀਓ ਹੈ ਜਿਹਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਨੇ, ਕਿਹਦੇ ਖਿਲਾਫ ਨੇ, ਕੌਣ ਏਜੰਡਾ ਚੱਲਦਾ ਸੀ, ਜਿਹੜੇ ਕਿ ਕਰਨਲ ਸਾਹਿਬ ਕੁੱਟੇ ਗਏ ਨੇ। ਯਾਨੀ ਹੁਣ ਇੱਕ ਇੰਸਪੈਕਟਰ ਨੇ ਆਪਣੀ ਸਾਹਮਣੇ ਆ ਕੇ ਸਫਾਈ ਦਿੱਤੀ ਹੈ, ਕੌਣ ਬੰਦੇ ਦੋਸ਼ੀ ਨੇ, ਕਿਹਦਾ ਹੱਥ ਆ ਪਿੱਛੇ, ਬਹੁਤ ਵੱਡਾ ਖੁਲਾਸਾ। ਪਹਿਲੀ ਵਾਰ ਜਿਹੜਾ ਇੰਸਪੈਕਟਰ ਸਾਹਮਣੇ ਆਇਆ, ਉਹਨੂੰ ਸੁਣਨ ਤੋਂ ਬਾਅਦ ਪੂਰੇ ਯਾਨੀ ਲੋਕਾਂ ਦੇ ਹੋਸ਼ ਉੱਡ ਗਏ ਨੇ ਕਿ ਇਹਦੇ ਪਿੱਛੇ ਦਾ ਮਾਮਲਾ ਕੀ ਹੈ। ਯਾਨੀ ਇੱਕ ਹਫ਼ਤਾ ਹੋ ਚੁੱਕਿਆ ਹੈ ਜਿਹੜਾ ਕਿ ਕਰਨਲ ਸਾਹਿਬ ਦੀ ਕੁੱਟਮਾਰ ਦਾ ਮਾਮਲਾ ਆਇਆ ਸੀ ਸਾਹਮਣੇ। ਜਿਹੜਾ ਇੰਸਪੈਕਟਰ ਸਾਹਮਣੇ ਆਇਆ ਹੈ, ਉਹਨੇ ਪੂਰੀ ਸੱਚਾਈ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਸਾਰੇ ਰਾਜ਼ ਖੋਲ੍ਹ ਦਿੱਤੇ ਨੇ। ਪੂਰੀ ਵੀਡੀਓ ਤੁਹਾਡੇ ਸਾਹਮਣੇ ਸੁਣਾਵਾਂਗੇ, ਪਰ ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਵੀਡੀਓ ਸੁਣਾਵਾਂ, ਮੇਰੀ ਇੱਕ ਅਪੀਲ ਹੈ, ਬੇਨਤੀ ਹੈ, ਕਿਉਂਕਿ ਇਹ ਉਹ ਵੀਡੀਓ ਹੈ ਜਿਹਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਨੇ, ਕਿਹਦੇ ਖਿਲਾਫ ਨੇ, ਕੌਣ ਏਜੰਡਾ ਚੱਲਦਾ ਸੀ ਤੇ ਜਿਹੜੀ ਉਹਦੇ ਨਾਲ ਦੁਸ਼ਮਣੀ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੇ ਕਿ ਕਰਨਲ ਸਾਹਿਬ ਕੁੱਟੇ ਗਏ ਨੇ। ਕਿਉਂਕਿ ਕਰਨਲ ਸਾਹਿਬ ਕੋਈ ਮਾੜੀ ਮੋਟੀ ਗੱਲ ਨਹੀਂ, ਬਲਕਿ ਸਾਡੇ ਦੇਸ਼ ਨੂੰ ਪ੍ਰੋਟੈਕਟ ਕਰਦੇ ਨੇ, ਦੇਸ਼ ਦੀ ਰਾਖੀ ਕਰਦੇ ਨੇ। ਅਕਸਰ ਸਾਰਿਆਂ ਨੂੰ ਤੁਹਾਨੂੰ ਪਤਾ ਹੈ ਕਿ ਫੌਜ ਦਾ ਦੇਸ਼ ਪ੍ਰਤੀ ਜਾਂ ਫਿਰ ਪੰਜਾਬ ਦੇ ਲੋਕਾਂ ਪ੍ਰਤੀ ਕੀ ਯੋਗਦਾਨ ਹੈ। ਪਰ ਹੁਣ ਜਿਹੜਾ ਇਹ ਇੰਸਪੈਕਟਰ ਸਾਹਮਣੇ ਆਇਆ, ਇਹਨੂੰ ਸੁਣਨ ਤੋਂ ਬਾਅਦ ਸਾਰੇ ਲੋਕਾਂ ਦੇ ਹੋਸ਼ ਉੱਡ ਗਏ ਨੇ ਕਿ ਆਖਰ ਮਾਮਲਾ ਉਲਝਿਆ ਕਿਉਂ ਹੈ, ਕਿਉਂ ਯਾਨੀ ਇਹ ਸੋਲਵ ਨਹੀਂ ਹੋ ਰਿਹਾ। ਇੱਕ ਪਾਸੇ ਨਾਨਕ ਸਾਹਿਬ ਐਸਐਸਪੀ ਨੇ ਪਟਿਆਲਾ ਦੇ, ਜਿਹੜੇ ਕਿ ਐਸਐਸਪੀ ਕਹਾਉਣ ਦੇ ਲਾਇਕ ਹੁਣ ਨਹੀਂ ਰਹੇ, ਕਿਉਂਕਿ ਦੋਸ਼ ਬਹੁਤ ਵੱਡੇ ਲੱਗੇ ਨੇ ਕਿ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਨਹੀਂ ਹੋਈ ਜਿਹੜੇ ਲੋਕ ਉਹਦੇ ਦੋਸ਼ੀ ਸੀ।
ਅਸਲ ਦੇ ਵਿੱਚ ਦੋਸ਼ੀ ਹੈ ਕੌਣ ਹੈ, ਪੂਰੇ ਪਰਦੇ ਚੱਕ ਦਿੱਤੇ ਨੇ ਔਰ ਤੁਹਾਡੇ ਸਾਹਮਣੇ ਹੁਣ ਮੈਂ ਇਹਦਾ ਵੀਡੀਓ ਸੁਣਾਉਣਾ। ਤਾਂ ਹੁਣ ਜਿਹੜੀ ਬੇਨਤੀ ਕੀਤੀ ਹੈ, ਇਹਨੂੰ ਪ੍ਰਮਾਣ ਕਰੇ, ਜਿਹੜਾ ਕਿ ਕਰਨਲ ਸਾਹਿਬ ਦੇ ਹੱਕ ਦੇ ਵਿੱਚ ਪੂਰਾ ਪੰਜਾਬ ਖੜ ਗਿਆ। ਤਾਂ ਤੁਸੀਂ ਵੀ ਇੱਕ ਆਪਣਾ ਯੋਗਦਾਨ ਪਾਉਣਾ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਐਸਾ ਖੁਲਾਸਾ ਹੋਣ ਜਾ ਰਿਹਾ। ਕਰਨਲ ਮਾਮਲੇ ਦੇ ਵਿੱਚ ਇੱਕ ਪੁਲਿਸ ਇੰਸਪੈਕਟਰ ਦੱਸੂਗਾ ਕਿ ਮਾਮਲਾ ਕੀ ਹੈ, ਪਹਿਲੀ ਵਾਰ ਜਿਹੜਾ ਕਿ ਸਾਹਮਣੇ ਆਏ ਨੇ, ਸੁਣੋ।
ਪਟਿਆਲਾ ਦੇ ਵਿੱਚ ਕਰਨਲ ਦੇ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਉਂਦਾ ਹੈ। ਉਸ ਤੋਂ ਬਾਅਦ ਸਾਰੀਆਂ ਧਿਰਾਂ ਸਾਹਮਣੇ ਆਈਆਂ ਨੇ। ਬਹੁਤ ਸਾਰੇ ਲੋਕਾਂ ਦੀ ਹਮਦਰਦੀ ਉਸ ਪਰਿਵਾਰ ਦੇ ਨਾਲ ਹੈ ਕਿ ਇਨਸਾਫ ਹੁਣ ਤੱਕ ਕਿਉਂ ਨਹੀਂ ਮਿਲਿਆ। ਪਰ ਇਹ ਸਭ ਮਾਮਲੇ ਦੇ ਵਿੱਚ ਇੱਕ ਗੱਲ ਸਾਹਮਣੇ ਆ ਰਹੀ ਸੀ ਕਿ ਹੁਣ ਤੱਕ ਚਾਹੇ ਸਰਵਿਸ ਕਰਨ ਵਾਲੇ ਪੁਲਿਸ ਅਫਸਰ ਨੇ, ਉਹ ਖੁੱਲ੍ਹ ਕੇ ਬੋਲ ਕਿਉਂ ਨਹੀਂ ਰਹੇ। ਹੇਠਲੇ ਪੱਧਰ ਤੋਂ ਲੈ ਕੇ ਡੀਜੀਪੀ ਸਾਹਿਬ ਤੱਕ ਕਿਸੇ ਨੇ ਵੀ ਇਸ ਦੇ ਉੱਤੇ ਕੋਈ ਖੁੱਲ੍ਹ ਕੇ ਬਿਆਨ ਨਹੀਂ ਦਿੱਤਾ। ਹਾਲਾਂਕਿ ਡਾਕਟਰ ਐਸਐਸਪੀ ਨਾਨਕ ਸਿੰਘ ਨੇ ਜ਼ਰੂਰ ਮੀਡੀਆ ਦੇ ਨਾਲ ਗੱਲਬਾਤ ਇਸ ਕੇਸ ਬਾਰੇ ਕੀਤੀ ਹੈ, ਪਰ ਜਿਹੜੀ ਉਹ ਗੱਲਬਾਤ ਕੀਤੀ ਉਸ ਦੇ ਨਾਲ ਪਰਿਵਾਰ ਨੂੰ ਵੀ ਤਸੱਲੀ ਨਹੀਂ ਹੋਈ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਇੰਸਪੈਕਟਰ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਜਿਹੜੇ ਸਾਰੀ ਘਟਨਾ ਦੇ ਬਾਰੇ ਸਾਰੀ ਗੱਲ ਕਰਾਂਗੇ। ਇੰਸਪੈਕਟਰ ਸਾਹਿਬ, ਹੁਣ ਤੱਕ ਇਸ ਘਟਨਾ ਦੇ ਬਾਰੇ ਬੜੀਆਂ ਗੱਲਾਂ ਹੋ ਗਈਆਂ, ਇੱਕ ਹਫ਼ਤਾ ਲਗਭਗ ਬੀਤ ਚੁੱਕਾ। ਇਸ ਘਟਨਾ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈ, ਕੀ ਸੋਚਣਾ ਹੈ? ਕਿਉਂਕਿ ਸਾਰਿਆਂ ਦੀ ਨਜ਼ਰ ਹੈ, ਕਹਿੰਦੇ ਇਸ ਮਾਮਲੇ ਦੇ ਵਿੱਚ ਪੁਲਿਸ ਅਫਸਰ ਚਾਹੇ ਉਹ ਸੇਵਾ ਮੁਕਤ ਹੈ, ਚਾਹੇ ਕੋਈ ਸਰਵਿਸ ਕਰਨ ਵਾਲਾ ਹੈ, ਖੁੱਲ੍ਹ ਕੇ ਬੋਲ ਕਿਉਂ ਨਹੀਂ ਰਿਹਾ?
ਇਹਦੇ 'ਚ ਦੇਖੋ ਜੀ, ਬੋਲਣ ਵਾਲੀ ਗੱਲ ਆ, ਜਿਹੜੇ ਤਾਂ ਸਰਵਿੰਗ ਪੁਲਿਸ ਅਫਸਰ ਨੇ ਜਾਂ ਡੀਜੀਪੀ ਸਾਹਿਬ ਜਾਂ ਐਸਐਸਪੀ ਸਾਹਿਬ ਸਟੇਟਮੈਂਟ ਦੇ ਸਕਦੇ ਨੇ, ਵਿੱਚ ਵਿਚਾਲੇ ਵਾਲੇ ਅਫਸਰ ਨਹੀਂ ਬੋਲਦੇ। ਰਹੀ ਗੱਲ ਰਿਟਾਇਰਡ ਅਫਸਰ ਐਸੋਸੀਏਸ਼ਨ ਆ, ਉਹਦਾ ਮੈਂ ਸੂਬੇ ਦਾ ਜਨਰਲ ਸਕੱਤਰ ਆ। ਮੈਂ ਆਊਟ ਆਫ ਸਟੇਟ ਗਿਆ ਹੋਇਆ ਸੀ, ਮੈਂ ਰਾਤੀ ਵਾਪਸ ਆਇਆ, ਤੁਸੀਂ ਮੌਕਾ ਦਿੱਤਾ, ਮੈਂ ਇਹਦੇ ਬਾਰੇ ਕੁਝ ਗੱਲਾਂ ਜ਼ਰੂਰ ਕਰਾਂਗਾ। ਗੱਲ ਇਹ ਆ ਵੀ ਪਹਿਲੀ ਤਾਂ ਗੱਲ ਇਹ ਆ ਕਿ ਜਿਹੜੀ ਘਟਨਾ ਵਾਪਰੀ ਬੜੀ ਨਿੰਦਣਯੋਗ ਆ, ਸਾਨੂੰ ਵੀ ਬੜਾ ਅਫਸੋਸ ਆ ਵੀ ਨਹੀਂ ਹੋਣਾ ਚਾਹੀਦਾ ਸੀਗਾ। ਉਸ ਪਰਿਵਾਰ ਨਾਲ, ਕਰਨਲ ਪਰਿਵਾਰ ਨਾਲ ਵੀ ਸਾਨੂੰ ਹਮਦਰਦੀ ਆ, ਕਰਨਲ ਸਾਹਿਬ ਨਾਲ ਵੀ ਹਮਦਰਦੀ ਆ। ਪਰ ਸੰਦੀਪ ਜੀ, ਕਈ ਵਾਰੀ ਇਦਾਂ ਦਾ ਹੁੰਦਾ ਵੀ ਕਈ ਘਟਨਾਵਾਂ ਸਡਨਲੀ ਵਾਪਰਦੀਆਂ ਨੇ। ਜਦੋਂ ਕੋਈ ਘਟਨਾ ਵਾਪਰਦੀ ਆ, ਜਦੋਂ ਕੋਈ ਕੁਛ ਹੁੰਦਾ, ਉਹ ਕੁਦਰਤੀ ਹੁੰਦਾ, ਵੈਲ ਪਲਾਨਡ ਨਹੀਂ ਹੁੰਦਾ। ਵੈਲ ਪਲਾਨਡ ਉਦੋਂ ਹੁੰਦਾ ਜਦੋਂ ਕੋਈ ਵੱਡੇ ਲੈਵਲ ਦਾ ਕੋਈ ਕ੍ਰਾਈਮ ਕੀਤਾ ਹੋਵੇ, ਵੱਡੇ ਲੈਵਲ ਦਾ ਕੋਈ ਇਨਸੀਡੈਂਟ ਹੋਇਆ ਹੋਵੇ, ਉਸ ਨਾਲ ਵੱਡੇ ਲੈਵਲ ਦੀ ਤਿਆਰੀ ਵੈਰੀ ਨਾਲ ਕੰਮ ਚੱਲਦਾ। ਸੋ ਇਹ ਘਟਨਾ ਜਿਹੜੀ ਕੁਦਰਤੀ ਵਾਪਰੀ ਆ, ਸਡਨਲੀ ਵਾਪਰੀ ਆ, ਸੈਵਨ ਵਾਪਰੀ ਆ, ਬਟ ਜੋ ਵੀ ਹੋਇਆ ਬੜਾ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀਗਾ।
ਸ਼ਾਇਦ ਇਸ ਦੇ ਬਾਰੇ ਗੁੱਸਾ ਤਾਂ ਵੀ ਲੋਕਾਂ ਦਾ ਜ਼ਿਆਦਾ ਹੈ ਕਿਉਂਕਿ ਪੁਲਿਸ ਅਫਸਰ ਜਿਸ ਤਰ੍ਹਾਂ ਦੇ ਨਾਲ ਵਤੀਰਾ ਕੀਤਾ ਗਿਆ ਉੱਥੇ ਕਰਨਲ ਨਾਲ, ਉਹ ਕਹਿੰਦੇ ਕਿ ਸਰਵਿੰਗ ਕਰਨਲ ਸੀ, ਉਹਨਾਂ ਨੇ ਆਈਡੀ ਕਾਰਡ ਵੀ ਆਪਣਾ ਦਿਖਾਇਆ, ਭਾਈ ਮੈਂ ਅਫਸਰ ਹਾਂ, ਫਿਰ ਵੀ ਕਹਿੰਦੇ ਨਹੀਂ ਸੁਣੀ ਗਈ। ਠੀਕ ਹੈ, ਪਹਿਲਾਂ ਉਹਨਾਂ ਨੂੰ ਨਹੀਂ ਪਤਾ ਲੱਗਿਆ ਹੋਣਾ ਕਿ ਸਾਹਮਣੇ ਵਾਲਾ ਕੌਣ ਹੈ, ਪਰ ਜਦੋਂ ਪਤਾ ਵੀ ਲੱਗ ਗਿਆ ਉਦੋਂ ਵੀ ਕਹਿੰਦੇ ਰੁਕ ਸਕਦੇ ਸੀ ਉਹ ਇੰਸਪੈਕਟਰ।
ਜਾਨੀ ਇਹ ਇੱਕ ਰਿਟਾਇਰ ਪੁਲਿਸ ਆਫੀਸਰ ਆ ਜਿਹੜਾ ਕਿ ਇੰਸਪੈਕਟਰ ਹੈ। ਤਾਂ ਹੁਣ ਇਹ ਗੱਲ ਕੀ ਕਹਿ ਰਹੇ ਸੀ, ਇੱਕ ਤਰਫ ਜਾਨੀ ਇਹਨਾਂ ਦੀ ਆਵਾਜ਼ ਹੈ ਜਿਹੜੀ ਇਹਨਾਂ ਦੇ ਬੋਲਣ ਦਾ ਤਰੀਕਾ ਹੈ, ਉਹ ਇੱਕ ਪਾਸੇ ਪੁਲਿਸ ਦੇ ਹੱਕ ਦੇ ਵਿੱਚ ਝਲਕ ਰਿਹਾ। ਕਿਉਂ? ਕਿਉਂਕਿ ਉਹ ਕਹਿ ਰਹੇ ਨੇ ਕਿ ਇਹ ਤਾਂ ਕੁਦਰਤੀ ਵਾਪਰ ਗਈ ਹੈ ਘਟਨਾ। ਪਹਿਲੇ ਗੱਲ ਦਾ ਸਵਾਲ ਦੱਸੋ, ਜਿੰਨੇ ਵੀ ਪੰਜਾਬੀ ਤੁਸੀਂ ਸੁਣ ਰਹੇ ਆ, ਇਹ ਗੱਲ ਨੂੰ ਪੂਰੀ ਗੌਰ ਦੇ ਨਾਲ ਸੁਣਨਾ ਔਰ ਉਸ ਤੋਂ ਬਾਅਦ ਸ਼ੇਅਰ ਤਾਂ ਆਪਾਂ ਕਰਨੀ ਹੈ। ਕਿਉਂਕਿ ਦੇਖੋ, ਇਹ ਪੁਲਿਸ ਅਫਸਰ ਹੈ, ਰਿਟਾਇਰ ਆ ਭਾਵੇਂ, ਉਹਨੇ ਇੱਕ ਬਿਆਨ ਦਿੱਤਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਕਿ ਅੱਗ ਵਾਂਗੂ ਵਾਇਰਲ ਹੋ ਚੁੱਕਿਆ।
ਔਰ ਉਹ ਕਹਿ ਰਿਹਾ ਪੁਲਿਸ ਦੇ ਹੱਕ ਦੇ ਵਿੱਚ ਜ਼ਿਆਦਾ ਝਲਕ ਰਹੀ ਹੈ ਉਹਦੀ ਜਿਹੜੀ ਲੈਂਗੁਏਜ ਹੈ, ਕਿਉਂਕਿ ਉਹ ਕਹਿ ਰਹੇ ਨੇ ਕਿ ਇਹ ਕੁਦਰਤੀ ਘਟਨਾ ਵਾਪਰ ਗਈ ਹੈ। ਅੱਗੋਂ ਪੱਤਰਕਾਰ ਕਹਿ ਰਿਹਾ ਕਿ ਕਹਿੰਦਾ ਭਾਈ ਉਹਨੇ ਆਪਣਾ ਆਈਡੀ ਪ੍ਰੂਫ ਸਾਰਾ ਦਿਖਾ ਦਿੱਤਾ ਹੈ ਕਿ ਮੈਂ ਇੱਕ ਕਰਨਲ ਹਾਂ, ਮੈਂ ਇੱਕ ਆਫੀਸਰ ਹਾਂ, ਤਾਂ ਫੇਰ ਵੀ ਦਿਖਾਉਣ ਤੋਂ ਬਾਅਦ ਉਹਨੂੰ ਕਿਉਂ ਕੁੱਟਿਆ ਗਿਆ? ਤਾਂ ਅੱਗੋਂ ਇਹ ਕਹਿ ਰਹੇ ਨੇ ਇਹ ਤਾਂ ਕੁਦਰਤੀ ਵਾਪਰ ਗਈ ਹੈ, ਇਹ ਤਾਂ ਵੈਸੇ ਹੀ ਵਾਪਰ ਗਈ ਹੈ, ਯਾਨੀ ਗੱਲ ਨੂੰ ਘੁਮਾ ਰਹੇ ਨੇ। ਸਿੱਧਾ ਸਿੱਧਾ ਇਹ ਨਹੀਂ ਕਹਿੰਦੇ ਕਿ ਭਾਈ ਉਹ ਦੋਸ਼ੀ ਹੈ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅੱਗੋਂ ਇਹ ਵੀ ਗੱਲ ਕਹਿ ਰਹੇ ਨੇ, ਇਹ ਵੀਡੀਓ ਲੰਬੀ ਹੈ, ਕਹਿੰਦੇ ਅਸੀਂ ਉਹਨਾਂ ਨੂੰ ਜਾਣਦੇ ਵੀ ਹਾਂ, ਉਹ ਤਾਂ ਬਹੁਤ ਚੰਗੇ ਬੰਦੇ ਨੇ, ਆ ਬੀਤੇ ਦਿਨ ਇੱਕ ਐਨਕਾਊਂਟਰ ਕੀਤਾ, ਬਸ ਪੁਲਿਸ ਦੀ ਆਹੀ ਛਵੀ ਹੈ ਕਿ ਭਾਈ ਐਨਕਾਊਂਟਰ ਕੀਤਾ, ਕਰੋ ਉਹਨਾਂ ਲੋਕਾਂ ਦੇ ਕਰੋ ਜਿਹੜੇ ਦੋਸ਼ੀ ਨੇ ਉਸ ਐਨਕਾਊਂਟਰ ਦੇ। ਪਰ ਮੈਂ ਕਹਿੰਦਾ ਵੀ ਜਿਵੇਂ ਲੱਖਾ ਸਿੰਘ ਸਿਧਾਣਾ ਨੇ ਗੱਲ ਕਹੀ ਹੈ ਕਿ ਭਾਈ ਤੁਸੀਂ ਕਾਨੂੰਨ ਵਿਵਸਥਾ ਦੇ ਮੁਤਾਬਕ ਉਹਨਾਂ ਦੇ ਉੱਤੇ ਕਾਰਵਾਈ ਕਰ ਸਕਦੇ ਹੋ, ਵੱਡੀ ਤੋਂ ਵੱਡੀ ਕਾਰਵਾਈ ਕਰ ਸਕਦੇ ਹੋ, ਪਰ ਐਨਕਾਊਂਟਰ ਜਿਹੜਾ ਕਰਨਾ ਉਹ ਕਿਤੇ ਬਹੁਤ ਵੱਡਾ ਗਲਤ ਗੱਲ ਹੈ, ਜਿਹੜਾ ਕਿ 80 ਦੇ ਦੌਰ ਦਾ ਮੈਂ ਫਿਰ ਕਹਿਣਾ, ਪਿਛਲੀ ਵੀਡੀਓ ਦੇ ਵਿੱਚ ਵੀ ਮੈਂ ਇਹੀ ਖੁਲਾਸਾ ਕੀਤਾ ਕਿ 80-90 ਦਾ ਦੌਰ ਫਿਰ ਤੋਂ ਦੁਹਰਾ ਰਹੀ ਹੈ ਇਹ ਪੁਲਿਸ ਵੀ। Punjab ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਡਰ ਦਾ ਮਾਹੌਲ ਹੈ, ਕਿਉਂਕਿ ਐਨਕਾਊਂਟਰ ਤੇ ਐਨਕਾਊਂਟਰ ਹੋ ਰਿਹਾ। ਅੱਜ ਫਿਰ ਤੋਂ ਜਿਹੜਾ ਕਿ ਇੱਕ ਐਨਕਾਊਂਟਰ ਕੀਤਾ ਗਿਆ Punjab ਦੇ ਅੰਦਰ। ਤਾਂ ਹੁਣ ਤੁਸੀਂ ਦੱਸੋ ਵੀ Punjab ਦੀ ਸਰਕਾਰ, Punjab ਦੀ ਪੁਲਿਸ ਕੀ ਕਰ ਰਹੀ ਹੈ ਬਾਈ? ਇੱਕ ਪਾਸੇ ਆਈਡੀ ਪ੍ਰੂਫ ਦਿਖਾਇਆ ਉਹਨਾਂ ਨੇ, ਫੇਰ ਵੀ ਕਰਨਲ ਸਾਹਿਬ ਨੂੰ ਤੇ ਉਹਦੇ ਮੁੰਡੇ ਨੂੰ ਕੁੱਟਿਆ ਗਿਆ ਯਾਰ। ਤਾਂ ਹੁਣ ਦੂਜੇ ਪਾਸੇ ਆ ਜਿਹੜੇ ਪੁਲਿਸ ਦੇ ਅਫਸਰ ਨੇ, ਆਪਦੀ ਜਾਨ ਦੇ ਵਿੱਚ ਇਹਨਾਂ ਨੇ ਇੱਕ ਇੰਟਰਵਿਊ ਦਿੱਤਾ, ਕਹਿੰਦੇ ਅਸੀਂ ਤਾਂ ਕਿਤੇ ਗਏ ਹੋਏ ਸੀ, ਮਾਮਲੇ ਤੇ ਬੋਲਣਾ ਜ਼ਰੂਰ ਸੀ, ਕਹਿੰਦੇ ਇਹ ਤਾਂ ਕੁਦਰਤੀ ਘਟਨਾ ਵਾਪਰ ਗਈ ਹੈ, ਜਾਣਬੁੱਝ ਕੇ ਨਹੀਂ ਹੋਇਆ। ਜਦੋਂ ਤੁਹਾਨੂੰ ਪਤਾ ਵੀ ਬੰਦਾ ਮੂਹਰੋਂ ਦੱਸ ਰਿਹਾ ਵੀ ਮੈਂ ਤਾਂ ਇੱਕ ਕਰਨਲ ਆ ਤੇ ਫੌਜ ਦਾ ਅਫਸਰ ਆ, ਫੇਰ ਵੀ ਉਹਦੇ ਉੱਤੇ ਅਟੈਕ ਕੀਤਾ ਗਿਆ। ਕਿਤੇ ਨਾ ਕਿਤੇ ਇਹ ਤਾਂ ਸੋਚੀ ਸਮਝੀ ਕੋਈ ਨਾ ਕੋਈ ਸਾਜ਼ਿਸ਼ ਹੋ ਸਕਦੀ ਹੈ, ਕੋਈ ਰਣਨੀਤੀ ਹੋ ਸਕਦੀ ਹੈ, ਹੋ ਸਕਦਾ ਅੱਗੇ ਪਿੱਛੇ ਦਾ ਕੋਈ ਮਾਮਲਾ, ਅੰਦਰੋਂ ਕੋਈ ਅੰਦਰੂਨੀ ਗੱਲ ਵੀ ਹੋ ਸਕਦੀ ਹੈ, ਬਾਅਦ ਦੇ ਵਿੱਚ ਨਿਕਲ ਕੇ ਸਾਹਮਣੇ ਆ ਸਕਦੀ ਹੈ। ਕਿਉਂਕਿ ਤਿੰਨ ਤਿੰਨ SHO ਹੋਣ, ਇੰਸਪੈਕਟਰ ਹੋਣ ਔਰ ਉਹਨੂੰ ਉਹ ਕੁੱਟਣ, ਇਹ ਗੱਲ ਕਿੱਥੇ ਜਾਂਦੀ ਹੈ? ਅੱਗੋਂ ਉਹਨੂੰ ਧਮਕੀ ਦਿੱਤੀ ਜਾਂਦੀ ਹੈ, ਕਹਿੰਦੇ ਅਸੀਂ ਤਾਂ ਐਨਕਾਊਂਟਰ ਕਰਕੇ ਆਏ ਆ, ਹੁਣ ਤੇਰਾ ਵੀ ਕਰ ਦਿਆਂਗੇ, ਜੇਕਰ ਤੂੰ ਸਾਡੇ ਸਾਹਮਣੇ ਜ਼ਿਆਦਾ ਤੜੀ ਕੀਤੀ ਤਾਂ ਫਿਰ ਤੇਰਾ ਵੀ ਐਨਕਾਊਂਟਰ ਕਰ ਦਿਆਂਗੇ। ਤਾਂ ਕਿਤੇ ਨਾ ਕਿਤੇ ਜਿਹੜੇ ਅਫਸਰ ਨੇ ਪੁਲਿਸ ਦੇ ਇੱਕ ਇੱਕ ਕਰਕੇ ਉਹ ਸਾਹਮਣੇ ਆ ਰਹੇ ਨੇ, ਪਰ ਬੋਲ ਉਹ ਉੱਧਰ ਹੀ ਰਹੇ ਨੇ। ਹੁਣ ਹਾਈ ਲੈਵਲ ਤੇ ਚਲਿਆ ਗਿਆ ਕੰਮ, Punjab ਦੀ ਪੁਲਿਸ ਦੇ ਨਾਲ ਸਿੱਧੀ ਫੌਜ ਦੀ ਟੱਕਰ ਹੋਣੀ ਤੈਅ ਆ। ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਵੱਡਾ ਹੋ ਸਕਦਾ Punjab ਦੇ ਅੰਦਰ ਤੇ ਉਹ ਸੰਭਾਲਿਆ ਨਹੀਂ ਸੰਭਲਣਾ। ਇਹ ਗੱਲ ਮੈਂ ਨਹੀਂ, ਇਹ ਗੱਲ ਫੌਜ ਦੇ ਬਹੁਤ ਵੱਡੇ ਵੱਡੇ ਅਧਿਕਾਰੀਆਂ ਨੇ ਕਹੀ ਹੈ ਕਿ ਜੇਕਰ ਅਸੀਂ ਆਪਣੀ ਆਪਦੀ ਤੇ ਆ ਗਏ ਤੇ ਫਿਰ ਪੁਲਿਸ ਨੂੰ ਹਿੰਦੁਸਤਾਨ ਦੇ, ਪੂਰੇ ਹਿੰਦੁਸਤਾਨ ਦੀ ਗੱਲ ਕਹੀ ਹੈ, Punjab ਦੀ ਨਹੀਂ, ਉਹ ਕਹਿੰਦੇ ਪੂਰੇ ਹਿੰਦੁਸਤਾਨ ਦੀ ਧਰਤੀ ਫਿਰ ਛੋਟੀ ਪੈ ਜਾਣੀ ਇਹਨਾਂ ਨੂੰ ਭੱਜਦਿਆਂ ਨੂੰ। ਜੇਕਰ ਅਸੀਂ ਆਪਣਾ ਕੋਈ ਇੱਧਰੋਂ ਕੋਈ ਜਿਵੇਂ ਕਹਿ ਸਕਦੇ ਬ੍ਰਹਮਾ ਅਸਤਰ ਹੀ ਹੁੰਦਾ ਫਿਰ ਫੌਜ ਦੇ ਕੋਲ, ਜਦੋਂ ਆਪਣਾ ਕੋਈ ਬਲ ਪ੍ਰਯੋਗ ਕੀਤਾ ਤੁਹਾਨੂੰ ਲੱਗਦਾ ਕਿ ਫੌਜ ਦੇ ਸਾਹਮਣੇ ਇਹ ਪੁਲਿਸ ਟਿਕ ਪਾਊਗੀ? ਕਿਉਂਕਿ ਫਿਰ ਇੱਕ ਦੁਸ਼ਮਣੀ ਦਾ ਮਾਹੌਲ ਖੜ੍ਹਾ ਹੋ ਜਾਣਾ। ਜੇਕਰ ਚੰਗਾ ਚਾਹੁੰਦੀ ਆ ਪੰਜਾਬ ਦੀ ਸਾਡੀ ਪੁਲਿਸ, ਬਹੁਤ ਸਾਰੇ ਪੁਲਿਸ ਵਾਲੇ ਚੰਗੇ ਵੀ ਨੇ, ਬਹੁਤ ਸਾਰੇ ਐਸਐਸਪੀ ਚੰਗੇ ਵੀ ਨੇ, ਬਹੁਤ ਸਾਰੇ ਡੀਆਈਜੀ ਵੀ ਚੰਗੇ ਨੇ, ਬਹੁਤ ਸਾਰੇ ਨੇ, ਯਾਨੀ ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਤੱਕ ਬਹੁਤ ਸਾਰੇ ਪੁਲਿਸ ਵਾਲੇ ਚੰਗੇ ਵੀ ਹੁੰਦੇ ਨੇ। ਤਾਂ ਉਹਨਾਂ ਨੂੰ ਹੁਣ ਇਹੀ ਚਾਹੀਦਾ ਭਾਈ ਕਿ ਪੰਜਾਬ ਦਾ ਮਾਹੌਲ ਨਾ ਵਿਗੜੇ। ਐਸ ਕਰਕੇ ਉਹਨਾਂ ਤਿੰਨਾਂ ਬੰਦਿਆਂ ਦੇ ਉੱਤੇ ਬਹੁਤ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ। ਉਹਨੂੰ ਪੂਰੇ ਲੀਗਲ ਤਰੀਕੇ ਨਾਲ ਉਹਨਾਂ ਦੇ ਉੱਤੇ ਵਰਤਾਰਾ ਵਰਤਣਾ ਚਾਹੀਦਾ, ਨਹੀਂ ਤਾਂ ਉਹ ਪਰਿਵਾਰ ਹੈ ਜਿਹੜਾ, ਉਹ ਇਕੱਲਾ ਨਹੀਂ ਬਲਕਿ ਉਹਨਾਂ ਦੇ ਨਾਲ ਪੂਰਾ ਪੰਜਾਬ ਖੜ੍ਹ ਗਿਆ, Punjab ਦਾ ਮੀਡੀਆ ਖੜ੍ਹ ਗਿਆ, ਹਰ ਵਿਅਕਤੀ ਖੜ੍ਹ ਗਿਆ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਇਹ ਵਾਕਈ ਕਰਨਲ ਸਾਹਿਬ ਦੇ ਨਾਲ ਧੱਕਾ ਹੈ, ਕਰਨਲ ਸਾਹਿਬ ਦੇ ਨਾਲ ਜ਼ਿਆਦਤੀ ਹੈ। ਤੁਸੀਂ ਦੇਖੋ, ਪੰਜਾਬ ਹਮੇਸ਼ਾ ਬਦਨਾਮ ਰਿਹਾ ਹੈ ਖਾਲੀ ਇਸ ਵਜ੍ਹਾ ਤੋਂ, ਰਿਸ਼ਵਤ ਦੀ ਵਜ੍ਹਾ ਤੋਂ, ਪੰਜਾਬ ਦੀ ਪੁਲਿਸ ਦੀ ਵਜ੍ਹਾ ਤੋਂ। ਇਹ ਕੋਈ ਹੋਰ ਨਹੀਂ, ਇਹ ਅਸੀਂ ਲੋਕਾਂ ਦੀ ਇਹ ਚੀਜ਼ਾਂ ਨੇ ਜਿਹੜੀਆਂ ਅਸੀਂ ਕਰਨੇ ਆਂ। ਤੇ ਦੇਖੋ, ਇੱਕ ਬੰਦਾ, ਕਰਨਲ ਸਾਹਿਬ ਜਿਹੜੇ ਨੇ, ਉਹਨਾਂ ਨੇ ਆਪਣਾ ਆਈਡੀ ਕਾਰਡ ਦਿਖਾਇਆ, ਉਹਨਾਂ ਨੇ ਆਪਣੀ ਸ਼ਨਾਖਤ ਦੱਸੀ ਹੈ, ਉਹਨਾਂ ਨੇ ਆਪਣੇ ਬਾਰੇ ਦੱਸਿਆ ਹੈ। ਦੱਸਣ ਦੇ ਬਾਵਜੂਦ ਕੋਈ ਆਮ ਬੰਦੇ ਦੇ ਨਾਲ ਵੀ ਇੰਜ ਦਾ ਸਲੂਕ ਕਰਨਾ, ਉਹ ਬਿਲਕੁਲ ਬਿਲਕੁਲ ਗਲਤ ਹੈ। ਇਹ ਜਾਇਜ਼ ਹੀ ਨਹੀਂ ਕਿਸੇ ਆਮ ਇਨਸਾਨ ਦੇ ਨਾਲ ਵੀ, ਲੇਕਿਨ ਇੱਕ ਰੈਂਕ ਜਿਹੜਾ ਕਰਨਲ ਰੈਂਕ ਦਾ ਬੰਦਾ ਹੈ, ਉਹਦੇ ਨਾਲ ਇੰਜ ਦਾ ਧੱਕਾ ਕਰਨਾ, ਉਹਦੇ ਨਾਲ ਜ਼ਿਆਦਤੀ ਕਰਨਾ, ਤਸ਼ੱਦਦ ਕਰਨਾ, ਇਹ ਧੱਕਾ ਹੈ, ਇਹ ਸਰਾਸਰ ਨਾਇਨਸਾਫੀ ਹੈ, ਜ਼ਿਆਦਤੀ ਹੈ। ਤੇ ਤੁਸੀਂ ਦੇਖੋ, ਪੰਜਾਬ ਹਮੇਸ਼ਾ ਇਹ ਚੀਜ਼ਾਂ ਤੋਂ ਬਦਨਾਮ ਰਿਹਾ, ਰਿਸ਼ਵਤ ਦੀ ਵਜ੍ਹਾ ਤੋਂ, ਪੰਜਾਬ ਦੀ ਪੁਲਿਸ ਦੀ ਵਜ੍ਹਾ ਤੋਂ। ਤੇ ਇਸ ਟਾਈਮ ਅਸੀਂ ਦੇਖ ਰਹੇ ਹਾਂ ਪੰਜਾਬ ਦੀ ਸਿਆਸਤ ਕਿਸ ਤਰਫ ਜਾ ਰਹੀ ਹੈ। ਤੇ ਇਸ ਟਾਈਮ ਓਵਰਆਲ ਪੂਰੀ ਦੁਨੀਆ ਦੇ ਅੰਦਰ, ਖਾਲੀ ਪੰਜਾਬ ਨਹੀਂ, ਪੂਰੀ ਦੁਨੀਆ ਦੇ ਅੰਦਰ ਕਰਨਲ ਸਾਹਿਬ ਦੇ ਹੱਕ ਦੇ ਅੰਦਰ ਆਵਾਜ਼ਾਂ ਉਠਾਈਆਂ ਜਾ ਰਹੀਆਂ ਨੇ। ਕਰਨਲ ਸਾਹਿਬ ਨੂੰ ਇਨਸਾਫ ਲੈਣ ਵਾਸਤੇ ਖਾਲੀ ਉਹਨਾਂ ਦੀ ਫੈਮਿਲੀ ਨਹੀਂ, ਓਵਰਆਲ ਸਾਡੀ ਸਾਰਿਆਂ ਦੀ ਸਪੋਰਟ ਹੈ। Punjab ਦੇ ਲੋਕ ਸਪੋਰਟ ਕਰ ਰਹੇ ਨੇ, ਓਵਰਆਲ ਪੂਰੀ ਦੁਨੀਆ ਦੇ ਲੋਕ ਸਪੋਰਟ ਕਰ ਰਹੇ ਨੇ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।